ਆਉਣ ਸਾਰ ਇਹੀ ਤਾਂ ਤੈਨੂੰ ਪਾਸ ਕਰਕੇ ਦਿੱਤਾ।
ਆਹ ਵੇਲਾ ਸਾਰੇ ਇੱਕੋ ਨਕਸ਼ੇ ਦੇ ਬੱਚੇ ਆ, ਕੋਈ ਛੋਟੇ ਆ ਕੋਈ ਵੱਡੇ ਆ।
ਸ਼ਰੀਕ ਦੀ ਭਜਾਈ
ਵੇਲਾ ਮੂੰਹ ਨਾਲ ਰਿਆਸਤ ਲੈ ਕੇ ਗੱਲ ਇਹਨਾਂ ਦੀਆਂ ਭੈਣਾਂ ਪੱਠੇ।
ਠੀਕ ਆ।
ਕੁਆਲਿਟੀ ਆ ਨਾ, ਕੁਆਲਿਟੀ ਵੇਖਣੀ ਆ।
ਨਹੀਂ ਮੈਂ ਤਕੜ ਕੇ ਲੈ।
ਪੈਸੇ ਗਿਣ ਤੂੰ।
ਪੱਤਾ ਪੱਤਾ ਬਣਿਆ ਕੰਨ ਤੇ ਪੱਤਾ।
ਠੀਕ ਆ, ਚਲ ਆ ਜਾਓ, ਲਿਖਾਈ ਕਰਾ ਲਓ।
ਲੋ ਜੀ ਦੋਸਤੋ, ਆਹ ਬੱਚੇ ਦਾ ਸੌਦਾ ਹੋਇਆ, ਪੂਰੇ ਬਾਰਾਂ ਹਜ਼ਾਰ ਰੁਪਏ ਦਾ ਸੌਦਾ ਹੋਇਆ।
ਲਓ ਵੀ ਆਹ ਬੱਚੇ ਦਾ ਸੌਦਾ।
ਪਿੰਡ ਹਰੀਏ ਵਾਲਾ।
ਹਰੀਏ ਵਾਲਾ। ਹਰੀਏ ਵਾਲੇ ਤੋਂ ਆਏ ਸੀ ਅੰਕਲ। ਬਹੁਤ ਵਧੀਆ ਬੱਚਾ ਇਹ, ਖੀਰਾ ਬੱਚਾ ਤੇ ਬੀਟਲਾ ਪਿਓਰ, ਤੇ ਰੱਖਣ ਵਾਸਤੇ ਲੈਣਾ ਇਹਨਾਂ ਨੇ ਮਾਲ ਦੇ ਵਿੱਚ। ਬਹੁਤ ਬਹੁਤ ਧੰਨਵਾਦ ਅੰਕਲ ਜੀ। ਚਲੋ।
ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ। ਬਣੇ ਰਿਹਾ ਕਰੋ ਵੀਡੀਓ ਦੇ ਐਂਡ ਤੱਕ ਦੋਸਤੋ।